ਓ ਜਾਮੂ ਕੀ ਹਾਲ ਨੇ ਗਰਦਾਸਪੁਰਿਆ ਜੀ ਆਂਦੇ ਓਏ ਆਪਾ ਤਾਂ ਲਿਆਜੀ ਨਿਕਲੇ ਲਿਆਜੀ ਤੇਰਾ ਨਾਂ ਕੀ ਆ ਦੱਸ ਤੇ ਤੇਰਾ ਪਿੰਡ ਕਿਹੜਾ ਦੱਸ ਰਾਪੁਰਾ ਦੀ ਆ ਤੇ ਪੁੱਤ ਜਾ ਲੰਗਰ ਤੇ ਹੈ ਲੰਗਰ ਤੇ ਕੋਤਿਆ ਹਾਂ ਪਿੰਡ ਦਾ ਨਾਂ ਕੀ ਆ ਰਾਪੁਰਾ ਰਾਪੁਰਾ ਤੋਂ ਤੂੰ ਤੇਰੇ ਬਾਪ ਦਾ ਕੀ ਨਾਂ ਬਾਬਾ ਚੜਸੋਂ ਡੇਰੇ ਘਰੇ ਬਾਬਾ ਚੜਸੇ ਨਹੀਂ ਡੇਰੇ ਰਹਿਣਾ ਤੂੰ ਤੇਰੇ ਪਿਤਾ ਜੀ ਦਾ ਕੀ ਨਾਂ ਮੇਰੀ ਮੰਮੀ ਕੀ ਨਾਂ ਮੰਮੀ ਦਾ ਮੰਮੀ ਦਾ ਨਾਮ ਕੀ ਹੈ ਮੰਮੀ ਦਾ ਮੰਮੀ ਮੇਰੀ ਨਾਮ ਕੀ ਆ ਨਾਮ ਕੀ ਆ ਮੰਮੀ ਦਾ ਨਾਮ ਕੀ ਹੈ ਸ਼ਾਮੂ ਸ਼ਾਮੂ ਮੰਮੀ ਦਾ ਨਾਮ ਮੰਮੀ ਦਾ ਮੰਮੀ ਮੇਰੀ ਉਹਦਾ ਨਾਮ ਕੀ ਆ ਮੰਮੀ ਮੇਰੀ ਆ ਨਾਮ ਕੀ ਆ ਦਾ ਛੱਟ ਨਾ ਕੀ ਸੀ ਦੇਖਾਉਂਟ ਕਿੱਥੇ ਲੱਗੀ ਛੱਟ ਉਹਨੂੰ ਮਾਰਿਆ ਉਹਨੂੰ ਮਾਰਿਆ ਕਿਹਨੇ ਮਾਰਿਆ ਬੱਚਿਆ ਮਾਰਿਆ ਪੈਂਡਾ ਵਾਲਿਆ ਪੈਂਡਾ ਵਾਲੇ ਮਾਰਿਆ ਕਿਹਨੇ ਮਾਰਿਆ ਨਾ ਕੀ ਸੀ ਉਹਦਾ ਮਰੀ ਮੰਮੀ ਸੀ ਮੰਮੀ ਦੇ ਕਿਹਨੇ ਮਾਰਿਆ ਦੁੱਧੀਆਂ ਨੇ ਦੁੱਧੀਆਂ ਦਾ ਕੀ ਨਾਮ ਦੋ ਜੀ ਆਪਾਂ ਬਾਬਾ ਪਿੰਡਾ ਬਾਬਾ ਪਿੰਡਾ ਤੇ ਪਿੰਡ ਦੇ ਸਰਪੰਚ ਦਾ ਕੀ ਨਾਮ ਪਹੁੰਚ ਕੀ ਨਾਮ ਸਰਪੰਚ ਦਾ ਸਰਪੰਚ ਨਾਮ ਕੀ ਆਦਾ ਰੋਟੀ ਨਹੀਂ ਲੈਣਾ ਰੋਟੀ ਦੀ ਮੰਗਦੀ ਕਿਉਂ ਨਹੀਂ ਦਿੰਦਾ ਉਹ ਬੱਚਾ ਸੁ ਸਰਪੰਚ ਦਾ ਕੀ ਨਾਮ ਸਰਪੰਚ ਦਾ ਪਹੁੰਚ ਬਣਿਆ ਕੀ ਨਾਮ ਸਰਪੰਚ ਦਾ ਪਹੁੰਚ ਬਣਿਆ ਤੇਰੇ ਬਾਪ ਦਾ ਕੀ ਨਾਮ ਤੇਰੇ ਪਿਤਾ ਜੀ ਦਾ ਕੀ ਨਾਮ ਡੈਡੀ ਦਾ ਮੇਰਾ ਡੈਡੀ ਕੀ ਨਾਮ ਦਾ ਡੈਡੀ ਦੇ ਕੀ ਨਾਮ ਆ ਡੈਡੀ ਮੇਰਾ ਕੀ ਨਾਮ ਆ ਡੈਡੀ ਦਾ ਉੱਥੇ ਰਾਪੁਰ ਟਰਾਲੀ 'ਚ ਆਇਆ ਹਾਂ ਰਾਪੁਰ ਆ ਟਰਾਲੀ 'ਚ ਆਇਆ ਕਿੱਥੋਂ ਆਇਆ ਟਰਾਲੀ 'ਚ ਘੁੱਤ ਗਿਆ ਉਹ ਕਿੱਥੋਂ ਰਾਪੁਰ ਰਾਪੁਰ ਕਿਹੜਾ ਵਾ ਉਹ ਪੁੰਗੇ ਵਾਲੇ ਪੁੰਗਿਆ ਕੋਲੇ ਦਾ ਜ਼ਿਲ੍ਹਾ ਕਿਹੜਾ ਵਾ ਗੜਾ ਰਾਪੁਰ ਰਾਪੋਰਾ ਸ਼ਹਿਰ ਕਿਹੜਾ ਵਾ ਉਹ ਪੁੰਗੇ ਪੁੰਗੇ ਪੁੰਗਿਆ ਦੇ ਕੋਲੇ ਸ਼ਹਿਰ ਕਿਹੜਾ ਪੈਂਦਾ ਵੱਡਾ ਸ਼ਹਿਰ ਕਿਹੜਾ ਵਾ ਸ਼ਹਿਰ ਲਾਗਾ ਸ਼ਹਿਰ ਪੁੰਗੇ ਮੈਂ ਸ਼ਹਿਰ ਦਾ ਕੀ ਨਾਮ ਆ ਹਾਂ ਸ਼ਾਮੂ ਸ਼ਹਿਰ ਦਾ ਕਿਨਾਰਾ ਇਹ ਜਿਹੜੇ ਕੌਰ ਸੇ ਵਾਲੇ ਨਹੀਂ ਬਾਬੇ ਹਾਂ ਉਹਨਾਂ ਨੇ ਲਵਾਇਆ ਹੈ ਤੈਨੂੰ ਮੈਨੂੰ ਕੱਪੜੇ ਪਾਏ ਸੋਹਣੇ ਕੱਪੜੇ ਪਾਏ ਕਿਹੜੇ ਬਾਬੇ ਨੇ ਉਥੇ ਕੋਕੋ ਤੇ ਬਾਬੇ ਖੁੱਲੀ ਬਾਬੇ ਖੁੱਲੀ ਹਾਂ ਬਾਬੇ ਖੁੱਲੀ ਅੱਛਾ ਹੁਣ ਤੂੰ ਘਰੇ ਜਾਣਾ ਹਾਂ ਮੰਮੀ ਕੋਲ ਜਾਣਾ ਆਹ ਬਾਈਆਂ ਨੂੰ ਜਾਣਦਾ ਕੌਣ ਆ ਬਾਈਏ ਉੱਥੇ ਚਾਹ ਪੀਤੀ ਹਾਂ ਅੱਛਾ ਇਹ ਬਾਈ ਦਿਲਜੀਤ ਸਿੰਘ ਹੈ ਤੇਜਿੰਦਰ ਸਿੰਘ ਹੈ ਬਾਈ ਇਹ ਗੁਰੂ ਘਰ 'ਚ ਸੇਵਾ ਕਰਦੇ ਨੇ ਬਾਈ ਹੋਣੀ ਹਾਂ ਬਈ ਮਿਲਿਆ ਕਿ ਐਕਚੁਅਲੀ ਕਿੱਥੇ ਤੁਨੂੰ ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਦੇ ਹਾਂ ਉੱਥੇ ਗੁਰੂ ਘਰ ਦੀ ਸੇਵਾ ਕਰਦੇ ਹਾਂ ਜੀ ਸਬਨਾਲਾ ਚਾਉਂ ਅਸੀਂ ਰੁੱਖਿਆ ਸਾਹਿਬ ਤੋਂ ਸੇਵਾ ਕਰਕੇ ਵਾਪਸ ਗਏ ਤੇ ਦੁਕਾਨ ਦੇ ਬਾਹਰ ਹੀ ਖੜਾ ਸੀ ਅੱਛਾ ਜੀ ਮੈਨੂੰ ਤਾਂ ਚਾਹ ਪੀਣੀ ਹੈ ਹੂੰ ਉਧਰ ਚਾਹ ਰੈਡੀ ਨਹੀਂ ਸੀ ਮੈਂ ਕਿਹਾ ਤੁਨੂੰ ਬਲਾਨਸਰ ਉਧਰ ਨਾਲ ਹੀ ਆਪਣੇ ਮੈਂ ਚਾਹ ਬੁਲਾ ਦਿੰਦੇ ਹਾਂ ਮੈਂ ਪ੍ਰਸਾਦਾ ਛਕਣਾ ਕਹਿੰਦਾ ਛਕਣਾ ਪ੍ਰਸਾਦਾ ਪਾ ਕੇ ਪ੍ਰਸਾਦਾ ਛਕਾਇਆ ਤੇ ਚਾਹ ਭਲਾਈ ਉਧਰ ਪੁੱਛਿਆ ਪਰ ਜਿੰਨਾ ਘਰ ਦੱਸਦਾ ਵੇ ਐਨਐਲ ਚ ਬੋਲਿਆ ਹੁੰਦੇ ਉਹ 10 ਰੁਪਏ ਆ ਗਏ ਮੈਨੂੰ ਦੇ ਦੇ ਮੈਂ ਨਾ ਨਲਾ ਨਲਾ ਮੈਂ ਹੈ ਨਾ ਨਲਾ ਇਹ ਹੈ ਨਹੀਂ ਰੱਜੀਆਂ ਨੀਤਾਂ ਵਾਲੇ ਦਾ ਸੀ ਆ ਇਹ ਨਹੀਂ ਵੀ ਅੱਜ ਅੱਜ ਦੇ ਸਮੇਂ 'ਚ ਐਡੇ ਕਿ ਸਿਆਲੇ ਤੋਂ ਫੜ ਕੇ ਦੇਖ ਲਓ ਅੱਜ ਮੋਟ ਮਾਰ ਕੇ ਖੋਲੂ ਵੀ ਮੇਰੇ ਆ ਤੇ ਇਹ ਰੱਬ ਦੇ ਬੰਦੇ ਕੋਈ ਪੈਸਾ ਨਹੀਂ ਕੁਝ ਨਹੀਂ ਚਾਹੀਦਾ ਬਸ ਪਿਆਰ ਚਾਹੀਦਾ ਥੋੜਾ ਜਿਹਾ ਥੋੜਾ ਜਿਹਾ ਆਪਣਾਪਣ ਚਾਹੀਦਾ ਬਾਈ ਨੂੰ ਨਾਤੇ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਸਮੈਲ ਆਉਂਦੀ ਆ ਪਰ ਕਿਸੇ ਆਪਣੇ ਨੇ ਆ ਕੇ ਕਿਹਾ ਹੀ ਨਹੀਂ ਵੀ ਚਲ ਮੈਥਨ ਨੂੰ ਨਮਾਈ ਦਿੰਨਾ ਯਾਰ ਆਪਾਂ ਹੋਰ ਨਹੀਂ ਕੁਝ ਕਰ ਸਕਦੇ ਐਦਾਂ ਦੇ ਬੰਦੇ ਸੜਕਾਂ ਤੇ ਫਿਰਦੇ ਆ ਬਾਈ ਤੁਹਾਡੇ ਪਿੰਡ 'ਚ ਤੁਹਾਡੇ ਸ਼ਹਿਰ 'ਚ ਤੁਹਾਡੀ ਗਲੀ ਮੁੱਲੇ 'ਚ ਬਾਈ ਉਹਨਾਂ ਨੂੰ ਨਮਾਈ ਦਿਆ ਕਰੋ ਇੰਨੀ ਗਰਮੀ ਪੈਂਦੀ ਆ ਬਾਈ ਇੰਨੀ ਕੜਕ ਦੀ ਧੁੱਪ ਆ ਤੁਸੀਂ ਚਾਰ-ਚਾਰ ਵੇਰੀ ਨਹਾਉਣੇ ਜਾ ਕੇ ਆ ਛਪੜਾਂ ਦੇ ਵਿੱਚ ਸੂਆਂ ਦੇ ਵਿੱਚ ਕੱਸੀਆਂ ਦੇ ਵਿੱਚ ਨਹਿਰਾਂ ਦੇ ਵਿੱਚ ਨਹਾਉਂਦੇ ਰਹੇ ਆ ਤੇ ਇਹ ਬੰਦੇ ਤੁਹਾਡੀ ਇੱਕ ਬਾल्टी ਪਾਣੀ ਦੇ ਵੀ ਹੱਕਦਾਰ ਨਹੀਂ ਸੁਨਾਣ ਕਰਾ ਦਿਆ ਕਰੋ ਦੋ ਲੀੜੇ ਇੱਕ ਪਜਾਮਾ ਇੱਕ ਟੀ-ਸ਼ਰਟ ਬਦਲਾ ਦਿਆ ਕਰੋ ਘਟੋ ਘਟ ਆ ਜਿਹੜਾ ਇਹਦੇ ਹੁਣ ਕੱਪੜੇ ਲੈਣੇ ਆ ਵਿਚਾਰੇ ਦੇ ਥੱਲਿਓਂ ਕਈ ਵਾਰੀ ਸਰੀਰ ਗਲਿਆ ਪਿਆ ਹੁੰਦਾ ਅੰਦਰ ਖਾਜ ਪਈ ਹੁੰਦੀ ਆ ਉਦੋਂ ਤਾਂ ਵੱਜ ਜਾਣਗੇ ਇੰਨੀ ਕੀ ਤਾਂ ਕਰ ਹੀ ਸਕਦੇ ਆ ਭਾਈ ਤੁਸੀਂ ਮਦਦ ਵਾਹਿਗੁਰੂ ਕਿਰਪਾ ਕਰੇ ਬਾਈ ਦਲਜੀਤ ਸਿੰਘ ਨੂੰ ਤੇ ਬਾਈ ਤੇਂਦਰ ਸਿੰਘ ਜੀ ਨੂੰ ਜਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਨਾਮ ਸਿਮਰਨ ਦੀ ਸੇਵਾ ਲਈ ਆ ਉਸੇ ਤਰ੍ਹਾਂ ਵਿਨੋਖਤਾ ਦੀ ਸੇਵਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਰਾਉਂਦੇ ਰਹੇ ਵੀਰ ਹੁਣੇ ਦੁਖਨਵਾਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਸੇਵਾ ਕਰਕੇ ਕੀਰਤਨ ਕਰਕੇ ਵਾਪਸ ਚੱਲੇ ਸੀ ਕਥਾ ਕਰਕੇ ਤੇ ਰਸਤੇ 'ਚ ਰੱਬ ਦਾ ਬੰਦਾ ਮਿਲ ਗਿਆ ਤੇ ਕੋਈ ਪੈ ਨਹੀਂ ਕੋਈ ਸਵੈਲ ਨਹੀਂ ਆਈ ਇਹਨਾਂ ਨੂੰ ਕੋਈ ਡਰ ਨਹੀਂ ਆਇਆ ਇਹਨਾਂ ਨੂੰ ਆਪਣੇ ਨਾਲ ਲੈ ਕੇ ਗਏ ਗੁਰੂ ਘਰ ਜਾ ਕੇ ਜਲਪਾਣੀ ਛਕਾਇਆ ਫਿਰ ਇੱਥੇ ਲੈ ਕੇ ਆਏ ਆ ਬਾਈ ਹੁਣੇ ਆਪਦੇ ਨਾਲ ਗੱਡੀ 'ਚ ਬਿਠਾ ਕੇ ਫਿਰ ਹੁਣ ਸ਼ਾਮੂ ਆਪਦੇ ਘਰ ਦੇ ਕਰ ਪਹੁੰਚ ਸਕੂਗਾ ਇਹਦਾ ਅਸਲੀ ਨਾਂ ਕੀ ਆ ਅਸਲੀ ਪਿੰਡ ਕਿਹੜਾ ਹੋ ਸਕਦਾ ਇਹਦੀ ਮਾਂ ਇਹਨੂੰ ਲੱਭਦੀ ਫਿਰਦੀ ਹੋਵੇ ਤੜਫਦੀ ਹੋਵੇ ਹੋ ਸਕਦਾ ਇਹਦੇ ਘਰ ਦੇ ਇਹਨੂੰ ਤੜਪਦੇ ਹੋਣ ਲੱਭਦੇ ਹੋਣ ਮਿਲਣ ਵਾਸਤੇ ਤੇ ਬਾਈਆਂ ਦਾ ਛੋਟਾ ਜਿਹਾ ਪਰਾਲਾ ਸ਼ਾਮ ਨੂੰ ਉਹਦੇ ਘਰ ਤੱਕਰ ਪਹੁੰਚਾ ਦੇ। ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਵੀ ਇਹ ਵੀਰ ਆਪਣੇ ਘਰ ਚਲੇ ਜਾ। ਤੇ ਬਾਈ ਉਹਨਾਂ ਦਾ ਕੀਤਾ ਪਰਾਲਾ ਸਫਲ ਹੋ। ਧੰਨਵਾਦ ਜੀ ਦਾ। ਅੰਗਰ ਨਹੀਂ ਮੈਂ ਕਿਹਾ ਅਸੀਂ ਨਹੀਂ ਇਹਨੂੰ ਲੈ ਕੇ ਆਏ। ਹਾਂਜੀ। ਸਾਨੂੰ ਇਹ ਲੈ ਕੇ ਆਇਆ। ਵੈਰੀ ਗੁੱਡ। ਇਹ ਆ ਦਿਖਾਣ ਲਈ ਕਿਤੇ ਨਾ ਕੈਂਪਰੀ ਵੀਡੀਓ ਉਹ ਦੇਖੀ ਆ ਤੇ ਬੜਾ ਮਨ ਹੁੰਦਾ ਵੀ ਪੂਰਾ ਦਿਨ ਨਾ ਮੰਗਲਵਾਰ ਤੇ ਸੇਵਾ ਕਰੀ ਆ। ਵੈਰੀ ਗੁੱਡ। ਇਹਨਾਂ ਆਪਣੇ ਵੀਰ ਕਾਹੇ ਆਣੇ ਸੁਨਾਮ ਜੀ ਦਾ। ਰਾਜੀ ਪੁਲਟਸ ਪਰ ਸਮਾਗਮ ਵੀ ਰਾਜੀ ਹਾਂਜੀ ਹਾਂਜੀ ਮੈਨੂੰ ਪਤਾ ਆ ਪਾ ਮਿਲਿਆ ਮੈਨੂੰ ਲੱਗਦਾ ਰਹਿੰਦਾ ਪਰ ਜਿਹੜੀ ਪਰਮਾਨੈਂਟ ਸੇਵਾ ਮਿਲਦੀ ਹੈ ਜਿਹੜੀ ਗੱਲ ਤੁਸੀਂ ਕਹੀ ਇਹਦਾ ਹੀ ਸੇਵਾ ਮੰਚ ਚਾਹੋ ਪੂਰਾ ਵਾ ਮੌਸਮ ਤੇ ਪਰ ਭਾਰਤ ਕੈਂਪ ਵਾਲੇ ਦਿਨ ਵੀ ਆਇਆ ਕਰੋ ਸਾਨੂੰ ਬਹੁਤ ਲੋੜ ਹੈ ਵਲੰਟੀਅਰ ਦੀ ਚਾਰ ਪੰਜਵੇਂ ਜ਼ਿਲ੍ਹੇ ਦਾ ਕੈਂਪ ਹੈ ਜਿੱਥੇ ਸੇਵਾ ਲਾਉਗੇ ਆਪਾਂ ਆਜ ਰਹਿਣ ਦੀ ਕੋਈ ਗੱਲ ਨਹੀਂ ਤੁਹਾਨੂੰ ਮਿਲਾਂਗੇ ਅਸੀਂ ਸਾਡੀ ਟੀਮ ਨੂੰ ਗੁਰਵਿੰਦਰ ਆ ਸਾਡੀ ਟੀਮ ਦਾ ਮੈਂਬਰ ਮੁੰਡਾ ਜਿਹੜਾ ਸਾਰੀ ਆਰਗੇਨਾਈਜੇਸ਼ਨ ਦੇਖਦਾ ਕੈਂਪ ਨੂੰ ਜੀਤ ਸਿੰਘ ਤੇ ਤਕੇਂਦਰ ਸਿੰਘ ਵੀਰ ਜੀ ਆਏ ਨੇ ਸਾਡੇ ਕੋਲੇ ਗੁਰੂ ਦੇ ਸਿੱਖ ਗੁਰੂ ਦੇ ਸੇਵਾ ਦੇ ਵਿੱਚ ਬਾਈ ਹੁਣੇ ਲੱਗੇ ਹੋਏ ਨੇ ਬਾਈ ਹੁਣਾਂ ਨੂੰ ਸਮਰਾਲਾ ਚੌਕ ਜਿੱਥੇ ਗੁਰੂ ਘਰ ਚ ਵੀਰੇ ਹੁਣੇ ਸੇਵਾ ਕਰਦੇ ਉੱਥੇ ਇਹ ਬਾਈ ਮਿਲਿਆ ਧਿਆਨ ਨਾਲ ਜਰੂਰ ਇਹਦਾ ਚਿਹਰਾ ਦੇਖਿਓ ਗਰਦਾਸਪੁਰ ਦਾ ਦੱਸਦਾ ਬਾਈ ਆਪਣੇ ਆਪ ਸਾਮੂ ਨਾਮ ਦੱਸਦਾ ਤੇ ਬਾਈ ਹੁਣੇ ਕਹਿੰਦੇ ਉੱਥੇ ਅਸੀਂ ਇਹਨਾਂ ਨੇ ਵੀ ਭੇਜੀਆਂ ਤਸਵੀਰਾਂ ਕਿਹੇ ਤਰੀਕੇ ਦਾ ਘਰ-ਪਾਰ ਪਤਾ ਲੱਗ ਜਵੇ ਤੁਸੀਂ ਵੀ ਸ਼ੇਅਰ ਕਰਿਓ ਇੰਨੇ ਕਲਿੱਪ ਨੂੰ ਕੱਟ ਕੇ ਵੀ ਜੇ ਵੀਰ ਦੇ ਘਰ ਤੱਕ ਆਪਾਂ ਪਹੁੰਚ ਸਕੇ ਤਾਂ ਜੋ ਦਲਜੀਤ ਸਿੰਘ ਤੇ ਦਿਂਦਰ ਸਿੰਘ ਜੀ ਵੱਲੋਂ ਸ਼ਾਲਤਾ ਜੀ ਹੁਣਾਂ ਵੱਲੋਂ ਕੀਤਾ ਇਹ ਪ੍ਰਾਲਾ ਸਫਲ ਹੋ ਸਕੇ ਆਪਣੇ ਪਰਿਵਾਰ ਤੱਕ ਵੀਰਾਂ ਪਹੁੰਚ ਸਕੇ ਬਹੁਤ ਜਿਆਦਾ ਅਫਸਟ ਆ ਕੱਪੜੇ ਗੰਦੇ ਬੰਦੇ ਪਾਏ ਹੋਏ ਆ ਸਿਰ ਤੇ ਦੁਪੱਟੇ ਦੋ ਤਿੰਨ ਬੰਨੇ ਹੋਏ ਆ ਇੱਥੇ ਬੁਲਾ ਲਓ ਵੀਰੇ ਅੱਗੇ ਲਿਆਓ ਮੈਂ ਪ੍ਰਸਾਦ ਕਾਇਦ ਤੁਸੀਂ ਤੇ ਜਨਪੁਰ ਚਾ ਲੈ ਜਾਂਦਾ ਉਸ ਨਾਲ ਇਹ ਹੁਣ ਕਿੱਥੇ ਆ ਇੱਥੇ ਬਾਹਰ ਬਾਹਰ ਸਿੱਧਾ ਬੁਲਾ ਲਓ ਬੜਾ ਜਿਆ ਲਾ ਲਓ ਇੱਥੇ ਬੁਲਾ ਲਓ ਪ੍ਰਾਪਾ ਸੰਗਤ ਕਿ ਜਰੂਰ ਸ਼ੇਅਰ ਕਰਿਓ ਜੋ ਕੋਈ ਪਛਾਣ ਦਾ ਦੱਸਿਓ ਮੈਂ ਖਾਲਸਾ ਵੇ ਉਹ ਕਰਨਦੀ ਕੋਲ ਵੀ ਡਗਰੀ ਨਾਲ ਕਰਾਈ ਹੋਈ ਡਿਗਰੀ ਜੀ ਉਹ ਚੈਟੋਪਟਾ ਕਰਵਾਈ ਹੋਈ ਉਹ ਕਰਨਦੀ ਕੋਲ ਗੁੜੀ ਕੜੀ ਕੰਡਾ ਆਪੇ ਤੇ ਮਨਦੀਪ ਉਹਨਾਂ ਲੈ ਗਿਆ ਜੀ ਨੂੰ ਅਗਲੇ ਮੈਂ ਜਦੋਂ ਉਹਦੀ ਪੈਂਡ ਮਤ ਸੀ ਇਹ ਭੈਣਾਂ ਦੋਨੇ ਵਿਆਹੀਆਂ ਤੁਸੀਂ ਵਿਆਹੀਆਂ ਹੋਈਆਂ ਭੈਣੇ ਹਾਂਜੀ ਵਿਆਹੀਆਂ ਬੜੀਆਂ ਆਪਣੇ ਘਰਾਂ 'ਚ ਆਪਣੇ ਬੱਚਿਆਂ 'ਚ ਨੇ ਪਰ ਮਾਂ ਦੀ ਫਿਕਰ ਹੈ ਜਿਹੜੀ ਧੀ ਨੂੰ ਨਾ ਹੋਵੇ ਹੋਰ ਹੋਵੇ ਕਿਨੂੰ ਪੜਨੇ ਹੋਰ ਕੌਣ ਆ ਕਰੇ ਨਹੀਂ ਹੋਰ ਹਸਬੰਡ ਜੌਬ ਕਰਦੇ ਆ ਬਾਹਰ ਇੰਨਾ ਤੇ ਵੀ ਬਾਹਰ ਗਏ ਹੋਏ ਆ ਮੇਰੇ ਹਸਬੰਡ ਵੀ ਬਾਹਰ ਗਏ ਆ ਬੱਚੇ ਬਹੁਤ ਡਿਪਰੈਸ਼ਨ ਚ ਜਾਈ ਜਾਂਦੇ ਆ ਮਾਂ ਵੀ ਬੁੱਲਦੇ ਨਾ ਇਹਨਾਂ ਨੇ ਕਿਹਨਾਂ ਨੇ ਹੋ ਜਾਂਦੀ ਐ ਜੀ ਬੱਚੀ ਮੇਰੀ ਇਹਨਾਂ ਨੂੰ ਦੇਖ ਕੇ ਤੇ ਕਿੱਥੋਂ ਆਏ ਹੋ ਤੁਸੀਂ ਜਲੰਧਰ ਤੋਂ ਆਏ ਖਾਸ ਸ਼ਹਿਰ ਚ ਇਹਨਾਂ ਦੇ ਬੱਚੇ ਕਿੰਨੇ ਸੀ ਕੋ ਬੇਟੀ ਹੈ ਨਾ ਦੋ ਹੈ ਕੋ ਬੇਟੀ ਅਛਾ ਤੁਸੀਂ ਇਹਨਾਂ ਦੇ ਬਾਜੀ ਬਾਜੀ ਬਹੁਤ ਧੰਨਵਾਦ ਧੰਨਵਾਦ ਦੇਖੋ ਮੈਂ ਸਮਝ ਨਹੀਂ ਪਾਇਆ ਅੱਜ ਨੂਹਾ ਤੇ ਧੀਆ ਦਾ ਫਰਕ ਇਹ ਭੈਣਾ ਦੋਨੇ ਨੂਹਾ ਵਾਂ ਇਦਾਂ ਮਾਂ ਨੂੰ ਲੈ ਕੇ ਆ ਰਹੀਆਂ ਘੁੰਮ ਰਹੀਆਂ ਜਿਵੇਂ ਧੀਆ ਤੋਂ ਵੱਧ ਕੇ ਹੋ ਵਾਹਿਗੁਰੂ ਕਿਰਪਾ ਕਰਨ ਕਿਉਂਕਿ ਇਸ ਮਾਂ ਨੂੰ ਡਿਮੈਂਸ਼ੀਆ ਇਹ ਇਸ ਉਮਰ ਦੇ ਵਿੱਚ ਕਿਸੇ ਘਰ ਦੇ ਵਿੱਚ ਬਜ਼ੁਰਗਾਂ ਨੂੰ 60 ਸਾਲ ਤੋਂ ਬਾਅਦ ਚ ਕੋਈ ਘਰ ਚ ਵੱਡਾ ਕੋਈ ਹਾਰਸਾ ਹੋ ਗਿਆ ਜਾਂ ਕਿਸੇ ਗੱਲ ਦੀ ਵੱਡੀ ਟੈਨਸ਼ਨ ਲੈ ਲੈਂਦਾ ਕੋਈ ਬਜ਼ੁਰਗ ਤਾਂ ਉਹਦੇ ਬ੍ਰੇਨ ਦੇ ਸੈੱਲ ਟੁੱਟਣ ਲੱਗ ਜਾਂਦੇ ਆ ਉਹਨੂੰ ਡਿਮੈਂਸ਼ੀਆ ਕਹਿੰਦੇ ਆ ਇਹਨਾਂ ਨੂੰ ਕੋਈ ਘਰ ਚ ਕੋਈ ਪ੍ਰੋਬਲਮ ਆਈ ਸੀ ਜੀ ਕਿਸੇ ਗੱਲ ਦੀ ਟੈਨਸ਼ਨ ਲੈਗੇ ਸੀ ਹਾਂ ਜੀ ਹਾਂ ਜੀ ਕਿੰਨੇ ਸਾਲ ਪਹਿਲਾਂ 4 ਸਾਲ ਹੋ ਗਏ 4 ਸਾਲ ਤੋਂ ਇਹ ਪਸਤ ਬਾਅਦ ਇਹ ਸੱਲਾਹ ਘਰ ਭੁੱਲਣਾ ਹੌਲੀ ਹੌਲੀ ਸ਼ੁਰੂ ਕੀਤਾ ਨਾ ਹੌਲੀ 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 ਫਿਰ ਆਪਣਾ ਨਾਮ ਲਿਖਣਾ ਹੋ ਰਿਸ਼ਤੇ ਵੀ ਭੁੱਲ ਗਏ ਤੁਹਾਨੂੰ ਪਛਾਣਦੇ ਨਹੀਂ ਸੰਦ ਕੋਈ ਉਹ ਨਹੀਂ ਪਛਾਣਦੇ ਹਨਾ ਕਿਉਂਕਿ ਇਸ ਬਿਮਾਰੀ ਚ ਬੰਦਾ ਰਿਸ਼ਤੇ ਭੁੱਲ ਜਾਂਦਾ ਪੁੱਤ ਨੂੰ ਬਾਪ ਬਾਪ ਨੂੰ ਧੀ ਪੁੱਤ ਕਹਿਣਾ ਸ਼ੁਰੂ ਕਰ ਦਿੰਦਾ ਭੈਣ ਭਰਾਵਾਂ ਨੂੰ ਪਛਾਣਨਾ ਸ਼ੁਰੂ ਕਰ ਹਟ ਜਾਂਦਾ ਆਪਣਿਆਂ ਨੂੰ ਦਿਮਾਗ ਦੇ ਵਿੱਚੋਂ ਬਿਲਕੁਲ ਹੀ ਮਿਟੇ ਦਿੰਦਾ ਜਿਵੇਂ ਅੱਜ ਦੇ ਸਮਾਜ ਦੀ ਆਪਾਂ ਗੱਲ ਕਰੀਏ ਬਹੁਤ ਸਾਰੇ ਬਜ਼ੁਰਗਾਂ ਨੂੰ ਇਹ ਬਿਮਾਰੀ ਹੋ ਰਹੀ ਹੈ ਮਾਂ ਭੈਣ ਭਰਾ ਸਮਝ ਨਹੀਂ ਪਾਉਂਦੇ ਸਾਡੇ ਉਹਨਾਂ ਦੇ ਬੱਚੇ ਸਮਝ ਨਹੀਂ ਪਾਉਂਦੇ ਵੀ ਬਾਪੂ ਜਾਂ ਬੇਬੇ ਕਾਹ ਤੋਂ ਐ ਕਰਦੇ ਆ ਉਹਨਾਂ ਨੂੰ ਐ ਲੱਗਦਾ ਵੀ ਖਣੀਆਂ ਜਾਣ ਕੇ ਕਰਨ ਲੱਗੇ ਵੀ ਇਹ ਡਰਾਮਾ ਕਰਦੇ ਆ ਜਾਂ ਫਿਰ ਕਈ ਬੰਦੇ ਇਸ ਚੀਜ਼ ਨੂੰ ਹੋਰ ਤਰੀਕੇ ਨਾਲ ਲੈਂਦੇ ਆ ਪਰ ਭੈਣੋ ਤੇ ਭਰਾਵੋ ਇਹ ਡਿਮੈਂਸ਼ੀਆ ਦੀ ਬਿਮਾਰੀ ਹੈ ਜਿਹੜੀ ਇਸ ਸਟ੍ਰੈਸ ਦੇ ਨਾਲ ਬਜ਼ੁਰਗ ਅੱਜਕੱਲ ਉਹ ਟੈਨਸ਼ਨ ਉਹ ਸਟ੍ਰੈਸ ਝਾ ਲ ਨਹੀਂ ਪਾਉਂਦੇ ਕੈਮੀਕਲ ਸਾਡੇ ਦਿਮਾਗਾਂ ਦੇ ਵਿੱਚ ਆਪ੍ਰੈਸਟੀਸਾਈ ਸਾਡੇ ਦਿਮਾਗਾਂ ਦੇ ਵਿੱਚ ਜੂਰੀਆ ਸਾਡੇ ਦਿਮਾਗਾਂ ਦੇ ਵਿੱਚ ਇਸ ਤਰ੍ਹਾਂ ਅਸਰ ਕਰ ਰਿਹਾ ਵੀ ਅਸੀਂ ਛੋਟੀ ਜੀ ਸਮੱਸਿਆ ਮੂਰੀ ਡੱਗ ਪੈਣੇ ਆ ਇਹੀ ਪ੍ਰੋਬਲਮ ਇਸ ਮਾ ਨੂੰ ਆਈ ਆ ਪਰ ਧੰਨਵਾਦ ਆ ਇਹ ਦੋਨਾਂ ਭੈਣਾਂ ਦਾ ਚਾਹੇ ਬੇਬੇ ਦੀਆਂ ਨੂਹਾ ਵਾਂ ਪਰ ਬੇਬੇ ਦੀ ਕੇਅਰ ਕਰ ਰਹੀਆਂ ਬੇਬੇ ਦੀ ਸੰਭਾਲ ਕਰ ਰਹੀਆਂ ਪਿਛਲੇ 3-4 ਸਾਲਾਂ ਤੋਂ ਬੇਬੇ ਟੈਨਸ਼ਨ 'ਚ ਆ ਜਦੋਂ ਦਾ ਸਿਰ ਦਾ ਸਾਈ ਚਲਿਆ ਗਿਆ ਮਾਂ ਦੇ ਉਦੋਂ ਦੀ ਮਾਂ ਹੌਲੀ-ਹੌਲੀ ਅੱਜ ਹੋਰ ਕੱਲ ਹੋਰ ਭੁੱਲਦੀ ਭੁੱਲਦੀ ਅੱਜ ਆਪਣੇਆਂ ਨੂੰ ਵੀ ਭੁੱਲ ਗਈ ਆ ਅੱਜ ਆਪਣੇ ਆਪ ਨੂੰ ਵੀ ਭੁੱਲ ਗਈ ਆ ਅੱਜ ਉਹ ਆਪਣਾ ਨਾਮ ਵੀ ਭੁੱਲ ਜਾਂਦੀ ਮੰਤਰਾ ਨਾ ਕੀਆ ਇਹ ਇਹਦਾ ਨੰਬਰ ਆ ਅਰਮਿੰਦਰ ਕੌਰ ਅਰਮਿੰਦਰ ਕੌਰ ਕਿੰਨਾ ਟਾਈਮ ਲੱਗ ਗਿਆ ਉਹਨਾਂ ਨੂੰ ਆਪਣਾ ਨਾਮ ਦੱਸਣ ਨੂੰ ਆਹ ਬਿਮਾਰੀ ਹੈ ਇਸ ਬਿਮਾਰੀ ਦਾ ਇਲਾਜ ਘੱਟ ਆ ਇਹਨੂੰ ਸਮਝਣਾ ਬੜਾ ਜ਼ਰੂਰੀ ਹੈ ਸਾਡੀ ਬੇਨਤੀ ਆ ਜੇ ਕਿਸੇ ਦੇ ਬਜ਼ੁਰਗ ਨੂੰ ਉਹਨਾਂ ਦੀ ਯਾਦਦਾਸ਼ਤ ਘਟਦੀ ਲੱਗਦੀ ਆ ਉਹ ਬਾਰ ਬਾਰ ਚੀਜ਼ਾਂ ਭੁੱਲ ਰਹੇ ਨੇ ਜਾਓ ਰੋਟੀ ਖਾ ਕੇ ਵੀ ਕਹਿੰਦੇ ਆ ਮੈਨੂੰ ਰੋਟੀ ਨਹੀਂ ਦਿੱਤੀ ਮੈਂ ਰੋਟੀ ਨਹੀਂ ਖਾਧੀ ਜਾ ਉਹਨਾਂ ਨੂੰ ਕੋਈ ਹੋਰ ਚੀਜ਼ ਆਪਾਂ ਗੱਲ ਕਰਦੇ ਆ ਛੋਟੀਆਂ ਛੋਟੀਆਂ ਘਰ ਚ ਗੱਲਾਂ ਭੁੱਲਣ ਲੱਗ ਜਾਂਦੇ ਆ ਉਹਨਾਂ ਦਾ ਗੁੱਸੇ ਨਾ ਹੋਵੋ ਭਰਾਵੋ ਉਹ ਹੋਰ ਤੇਜ਼ੀ ਨਾਲ ਸਿਹਤ ਟੁੱਟਣੇ ਸ਼ੁਰੂ ਹੋ ਜਾਂਦੇ ਆ ਫਿਰ ਉਹ ਹੋਰ ਜ਼ਿਆਦਾ ਛੇਤੀ ਬਿਮਾਰ ਹੋ ਜਾਂਦੇ ਆ ਉਹਨਾਂ ਨੂੰ ਸਮਝੋ ਕੋਈ ਜਾਣ ਬੁੱਝ ਕੇ ਕੋਈ ਨਹੀਂ ਕਹਿੰਦਾ ਰੋਟੀ ਖਾ ਕੇ ਵੀ ਕਹਿੰਦੇ ਮੈਂ ਤਾਂ ਖਾਧੀ ਵੀ ਨਹੀਂ ਕੋ ਰੋਟੀ ਖਾ ਕੇ ਕਹਦੇ ਮਿੰਤਾ ਰੋਟੀ ਦਿੰਦੇ ਹੀ ਨਹੀਂ ਮੈਨੂੰ ਤਾਂ ਰੋਟੀ ਦਿੱਤੀ ਹੋਈ ਨਹੀਂ ਬਾਜੀ ਇਹ ਬਿਮਾਰੀ ਆ ਬਾਜੀ ਹਾਂਜੀ ਮਾਂ ਮੈਨੂੰ ਤੁਸੀਂ ਮੈਨੂੰ ਤੁਸੀਂ ਆਪਣੇ ਗੁਰਵਿੰਦਰ ਗੌਰ ਦੀ ਨਾਲ ਕਰਵਾ ਮੈਂ ਉਹਨਾਂ ਦੇ ਘਰ ਹਾਂ ਤੁਹਾਡੇ ਪਤੀ ਦਾ ਕੀ ਨਾਮ ਆ ਹਰਮਿੰਦਰ ਗੌਰ ਤੁਹਾਡੇ ਘਰ ਵਾਲੇ ਦਾ ਕੀ ਨਾਮ ਹਰਮਿੰਦਰ ਗੌਰ ਪਾਪਾ ਦਾ ਕੀ ਨਾਮ ਪਾਪਾ ਦਾ ਨਾਮ ਹਰਮਿੰਦਰ ਗੌਰ ਤੁਹਾਡਾ ਨਾਮ ਹੈ ਤਾਂ ਤੁਹਾਡੇ ਘਰ ਵਾਲੇ ਦਾ ਕੀ ਨਾਮ ਹਰਮਿੰਦਰ ਗੌਰ ਅੱਜ ਤਾਂ ਹੁਣ ਅਸੀਂ ਆਏ ਆ ਕੱਪੜੇ ਸਾਰੇ ਪਾੜਦੇ ਆਏ ਆ ਦੱਤਾ ਕੱਪੜੇ ਪਾੜਦੇ ਬੰਦ ਕਰਦੇ ਦੇ ਕੱਪੜੇ ਕੱਲ ਬਿਜਲੀ ਵਾਲਾ ਕੋਡ ਵੀ ਖਿੱਚ ਲਿਆ ਨਾ ਇਹ ਗੱਲਾਂ ਨੂੰ ਸਮਝਿਓ ਕੰਪੇਅਰ ਕਰਿਓ ਹੋ ਸਕਦਾ ਤੁਹਾਡੇ ਘਰ 'ਚ ਵੀ ਕੋਈ ਏਦਾਂ ਮੈਂਬਰ ਕਰਦਾ ਹੋਵੇ ਤੇ ਉਹਨੂੰ ਬੰਨ ਕੇ ਉਹਨ ਕਮਰੇ 'ਚ ਬੰਦ ਕਰਕੇ ਰੱਖਣ ਦੀ ਬਜਾਏ ਪੂਰੀ ਦਵਾਈ دارੂ ਕਰਾਓ ਦਵਾਈ ਨਾਲ ਇਹ ਤਾਂ ਨਹੀਂ ਕਿ ਮਾਂ ਜਮਈ ਨਾਰਮਲ ਹੋ ਜਾਊ ਪਹਿਲਾਂ ਬਾਗ ਠੀਕ ਹੋ ਜਾਊਗੀ ਤੁਸੀਂ ਮੇਰਾ ਪਰ ਇੰਨਕਾ ਵੀ ਥੋੜਾ ਸਰੀਰ ਆ ਜਿਹੜਾ ਕੰਟਰੋਲ

ਨਿੰਦਰ ਗਾ ਤੇਰੇ ਸੋਹਰੇ ਕਿੱਥੇ ਆ ਸੋਰੇ ਸੋਰੇ ਮੇਰੇ ਨਾਲ ਸਾਰੀ ਅਸੀਂ ਭੈਣਾਂ ਨੂੰ ਐਮਾ ਸੋਹਰੇ ਕਿੱਥੇ ਤੇਰੇ ਸੋਰੇ ਮੇਰੇ ਹਿੰਦੀ ਕਹੀ ਨਿੰਦਰਾ ਇਹ ਚਾ ਨਾ ਸੋਹਰਿਆਂ ਦੀ ਯਾਦ ਰਹੀ ਆ ਨਾ ਬੇਖੀ ਨਹੀਂ ਮੇਰੇ ਸੋਹਰਿਆਂ ਦੇ ਨਾਂ ਦਾ ਜਾ ਆ ਜਾਂਦਿਆ ਜਾਂਦਿਆ ਹਾਂ ਕੀ ਨਾ ਵੇ ਸੋਹਣਾ ਮੈਂ ਲੋ ਤਾਂ ਨਹੀਂ ਯਾਦ ਆਏਗਾ ਮੈਨੂੰ ਮੈਨੂੰ ਯਾਦ ਆ ਚਲ ਠੀਕ ਆ ਤੁਹਾਨੂੰ ਯਾਦ ਆ ਨਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰ ਪ੍ਰਸਾਦ ਜਪ ਆਦਿ ਸੱਚ ਜਗਤ ਸੱਚ ਹੈ ਪੀ ਸੱਚ ਨਾਨਕ ਹੋਸੀ ਮੇਰੀ ਮਾਂ ਤੰਦਰੁਸਤ ਹੋਵੇ ਅਟਕ ਗਈ ਸੀ ਉਹ ਤਾਂ ਨਹੀਂ ਹੁੰਦੀ ਆ ਨੀ ਦੱਖਸ ਭਰੀ ਹੁੰਦੀ ਆ ਪਸੰਦੇ ਨਹੀਂ ਬਿਲਕੁਲ ਨਹੀਂ ਸੌਂਦੇ ਹੈਗੇ ਦਵਾਈ ਪਹਿਲਾਂ ਕਿੱਥੋਂ ਚੱਲਦੀ ਆ ਇਹ ਪਿਛਲੇ ਮਹੀਨੇ ਮੇਥੀ ਲੱਗੇ ਐਸੀ ਚਾਤਰੀ ਨੂੰ ਮੈਨੂੰ ਜਾਣਦੀ ਸੀ ਜੀ ਮੇਰਾ ਨਾਮ ਮੇਰਾ ਸਾਰਾ ਕੁਝ ਕਰਵਾਇਆ ਹੋਇਆ ਹੈ ਇਹਦਾ ਐਮ ਆਰ ਆਈ ਦਾ ਕੋਈ ਰੌਣ ਵਾਲਾ ਡਾਕਟਰ ਹੈ ਜਿਹੜਾ ਕੋਈ ਐਮ ਆਰ ਆਈ ਕਰਾਉਂਦਾ ਹੈ ਇਹਦੇ 'ਚ ਕੋਈ ਪੈਸੇ ਖਰਾਉਣ ਵਾਲੀ ਗੱਲ ਨਹੀਂ ਇਹਦੇ ਕੋਈ ਐਮ ਆਰ ਆਈ ਨਹੀਂ ਭਨੇ ਇਹਦਾ ਮੈਥਾ ਨੂੰ ਪਤਾ ਲੱਗ ਗਿਆ ਨਹੀਂ ਸੀ ਤੁਹਾਨੂੰ ਆਉਂਦੇ ਦੱਸਦਾ ਸੀ ਡਾਕਟਰ ਨੇ ਨਾ ਲੈਣਾ ਨਾ ਦੇਣਾ ਨਹੀਂ